ਆਪਣੀ ਰੀਤ ਨੂੰ ਕਿਵੇਂ ਸੰਭਾਲਿਆ ਜਾਂਦਾ ਹੈ, ਇਹ ਗੱਲ ਬਠਿੰਡੇ ਵਾਲੇ ਬਾਖੂਬੀ ਜਾਣਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਵੀਰ ਕੌਰ Untoldd ਪੇਜ ਬਠਿੰਡਾ ਤੋਂ। ਬਠਿੰਡੇ ਦੀਆਂ ਗਲੀਆਂ ਵਿੱਚ ਜੇਕਰ ਕਿਸੇ ਖਾਸ ਸਵਾਦ ਦੀ ਗੱਲ ਹੋਵੇ ਤਾਂ ਵਿਨੋਦ ਕਚੌਰੀ ਵਾਲੇ ਦਾ ਨਾਮ ਜ਼ਰੂਰ ਆਉਂਦਾ ਹੈ। ਦਹਾਕਿਆਂ ਤੋਂ ਇੱਥੇ ਮਿਲ ਰਹੀਆਂ ਕਰਾਰੀਆਂ ਤੇ ਮਸਾਲੇਦਾਰ ਕਚੌਰੀਆਂ ਹਰ ਉਮਰ ਦੇ ਲੋਕਾਂ ਦਾ ਦਿਲ ਜਿੱਤਦੀਆਂ ਨੇ। ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਉਹਨਾਂ ਦੇ ਪੜਦਾਦਾ ਜੀ ਪੰਜਾਹ ਸਾਲ ਪਹਿਲਾਂ ਇੱਥੇ ਪਾਕਿਸਤਾਨ ਤੋਂ ਆਏ ਸਨ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਉਹਨਾਂ ਨੇ ਪਹਿਲੀ ਵਾਰ ਇੱਥੇ ਰੇਹੜੀ ਲਗਾਈ ਤੇ ਅੱਜ ਪੰਜਾਹ ਸਾਲਾਂ ਤੋਂ ਬਾਅਦ ਵੀ ਤੀਸਰੀ ਜਨਰੇਸ਼ਨ ਵੀ ਇਹ ਕੰਮ ਸੰਭਾਲ ਰਹੀ ਹੈ। ਸਵੇਰੇ ਸਵੇਰੇ ਇੱਥੇ ਲੱਗਦੀ ਲਾਈਨ ਇਸ ਗੱਲ ਦਾ ਸਬੂਤ ਹੈ ਕਿ ਬਠਿੰਡੇ ਦੇ ਲੋਕਾਂ ਲਈ ਸਿਰਫ ਖਾਣਾ ਨਹੀਂ, ਇੱਕ ਰਸਮ ਬਣ ਚੁੱਕੀ ਹੈ। ਚਟਪਟੇ ਆਲੂ ਦੇ ਭਰਵਾਂ ਸਵਾਦ ਨਾਲ ਖਾਸ ਚਟਨੀਆਂ ਤੇ ਉੱਪਰੋਂ ਮਿਲਣ ਵਾਲਾ ਪਿਆਰ, ਵਿਨੋਦ ਕਚੌਰੀ ਵਾਲਾ ਨੇ ਆਪਣੀ ਵੱਖਰੀ ਪਹਿਚਾਣ ਬਣਾਈ ਹੈ। ਮੈਨੂੰ ਤਾਂ ਇੱਥੋਂ ਦੀ ਕਚੌਰੀਆਂ ਖਾ ਕੇ ਬਹੁਤ ਮਜ਼ਾ ਆਇਆ। ਅਗਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਇਹ ਕਚੌਰੀਆਂ ਤਾਂ ਜ਼ਰੂਰ ਵਿਜ਼ਿਟ ਕਰਿਓ। ਮੈਂ ਤਾਂ ਚੱਲੀ ਹਾਂ ਸਵਾਦਲੀਆਂ ਕਚੌਰੀਆਂ ਖਾਣ ਤੋਂ ਬਾਅਦ। ਅਗਰ ਤੁਸੀਂ ਵੀ ਸਵਾਦ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਵਿਜ਼ਿਟ ਕਰੋ ਵਿਨੋਦ ਕਚੌਰੀ ਵਾਲਾ। Untoldd ਪੇਜ ਬਠਿੰਡਾ ਨੂੰ ਫੋਲੋ ਕਰ ਲਓ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਕੌਣ-ਕੌਣ ਇੱਥੋਂ ਦੀਆਂ ਕਚੌਰੀਆਂ ਦਾ ਸਵਾਦ ਚੱਖ ਚੁੱਕਿਆ ਹੈ। ਧੰਨਵਾਦ।